بسم اللہ الرحمن الرحیم۔ اج تسی ਜਾ ਰਹੇ ਹੋ ਚੱਕ ਨੰਬਰ 106 DB, ਤਹਿਸੀਲ ਯਜ਼ਮਾਨ, ਜ਼ਿਲ੍ਹਾ ਬਹਾਵਲਪੁਰ, ਪੰਜਾਬ, ਪਾਕਿਸਤਾਨ। ਟੇਲ ਵਾਲਾ ਇਸ ਚੱਕ ਤੋਂ ਦੂਰ 10 ਕਿਲੋਮੀਟਰ ਜੇ ਤੇ ਹੈਡ ਰਾਜਕਾ 21 ਕਿਲੋਮੀਟਰ ਜੇ। Government girls high school the board ਲੱਗਾ ਹੈ। ਇਹ ਆ ਗਈ ਜੇ ਇੱਕ ਛੋਟੀ ਜਿਹੀ ਮਾਰਕੀਟ, ਮਾਰਕੀਟ ਦੇ ਨਾਲ ਲਕੜੀ ਵਾਲਾ ਆਰਾ ਹੈ। ਕੋਈ ਵੀਰ ਭਰਾ ਆਪਣਾ ਛੋਟਾ ਜਿਹਾ ਕਾਰੋਬਾਰ ਸਜਾਈ ਖਲੋਤਾ ਹੈ, ਰੋਜ਼ਗਾਰ ਬਣਾਈ ਖਲੋਤਾ ਹੈ। ਵੀਡੀਓ ਬਣੀ ਸੀ ਕਪਾਹਵਾਂ ਦੇ ਦੌਰ ਦੇ ਵਿੱਚ। ਇਹ ਜੇ ਜੀ ਸਿਹਤ ਵਾਲਾ ਹਸਪਤਾਲ, ਇਨਸਾਨੀ ਹਸਪਤਾਲ ਸਜੇ। ਇੱਥੇ ਇਨਸਾਨੀ ਹਸਪਤਾਲ ਦੇ ਨਾਲ ਨਾਲ ਜਾਨਵਰਾਂ ਵਾਲਾ ਹਸਪਤਾਲ ਵੀ ਮੌਜੂਦ ਹੈ। ਤੁਹਾਨੂੰ ਹੁਣੇ ਮੈਂ ਵਹਾਨਾ ਵਾਂ, 2 ਸੈਕਿੰਡ ਪਾਜ਼ ਲਵੋ ਜਾਂ 2 ਸੈਕਿੰਡ ਮੇਰੇ ਨਾਲ ਬਣੇ ਰਹਵੋ। ਇਹ ਭਾਈਆ ਗੁਜ਼ਰਦਾ ਹੈ ਟਰੈਕਟਰ ਵਾਲਾ ਤੇ ਇਹ ਜੇ ਹਾਈ ਸਕੂਲ ਆ ਗਿਆ ਜੇ, ਗਵਰਨਮੈਂਟ ਗਰਲਜ਼ ਹਾਈ ਸਕੂਲ ਇਹਨੂੰ ਦਾ ਨਾਮ ਜੇ। ਮਤਲਬ ਕਿ ਵੀ 10ਵੀਂ ਤੀਕਰ ਤਾਲੀਮ ਜਿਹੜੀ ਉਹ ਪਿੰਡ 'ਚ ਰਹਿ ਕੇ ਤੁਸੀਂ ਹਾਸਲ ਕਰ ਸਕਦੇ ਹੋ ਜਾਂ ਆਸ-ਪਾਸ ਵਾਲੇ ਪਿੰਡ ਜਿਹੜੇ ਨੇ ਉਹ ਵੀ ਇੱਥੋਂ ਹਾਸਲ ਕਰ ਸਕਦੇ ਨੇ। ਬੱਚਿਆਂ ਨੂੰ ਜ਼ਿਆਦਾ ਦੂਰ ਘੱਲਣ ਦੀ ਜ਼ਰੂਰਤ ਨਹੀਂ ਪੈਂਦੀ। ਇਹ ਸੱਜੀ ਸਾਈਡ ਦੇ ਉੱਤੇ ਗੁਜ਼ਰ ਗਿਆ ਜੇ ਜਾਨਵਰਾਂ ਵਾਲਾ ਹਸਪਤਾਲ। ਪਿੰਡ ਦੇ ਵਿੱਚ ਨਾ ਇਨਸਾਨਾਂ ਤੋਂ ਲੈ ਕੇ ਜਾਨਵਰਾਂ ਤੀਕਰ ਸਹੂਲਤ ਮੌਜੂਦ ਹੈ, ਪੜ੍ਹਾਈ ਦੀ ਵੀ ਸਹੂਲਤ ਮੌਜੂਦ ਹੈ। ਜਦੋਂ ਪੜ੍ਹਾਈ ਦੀ ਵੀ ਸਹੂਲਤ ਮਿਲ ਗਈ, ਜਾਨਵਰਾਂ ਸੇਹਤ ਵਾਲੀਆਂ ਸਹੂਲਤਾਂ ਵੀ ਮਿਲ ਗਈਆਂ ਇਨਸਾਨਾਂ ਵਾਸਤੇ ਵੀ, ਤੇ ਫਿਰ ਪਿੱਛੇ ਰਹਿ ਕੀ ਜਾਂਦਾ ਵੇ? ਰਹਿ ਸਿਰਫ ਕੁਛ ਵੀ ਨਹੀਂ ਜਾਂਦਾ। ਇਹਨੂੰ ਹੀ ਆਂਹਦੇ ਨੇ ਸ਼ਹਿਰ, ਜਦੋਂ ਤੁਹਾਨੂੰ ਹਰ ਸ਼ੈ ਫਾਸਟ ਫੂਡ ਦੇ ਵਿੱਚ ਸਮੋਸੇ ਪਕੌੜੇ ਵੀ ਇੱਥੇ ਲੱਭ ਹੀ ਜਾਂਦੇ ਨੇ। ਇਹ ਜੇ ਇੱਥੇ ਮਦਰਸਾ ਹੈ, ਇਹਦਾ ਮਤਲਬ ਹੈ ਦੀਨੀ ਤਾਲੀਮ ਵੀ ਮਿਲ ਰਹੀ ਹੈ। ਫਿਰ ਚੌਧਰੀ ਸਾਹਿਬ ਹੋਰ ਕੀ ਹੀ ਚਾਹੀਦਾ? ਇੰਟਰ ਹੋ ਚੁੱਕੀ ਹੈ ਪਿੰਡ ਦੇ ਵਿੱਚ। ਤੇ ਅੱਜ ਤੁਹਾਨੂੰ ਸੁਣਾਉਣ ਜਾ ਰਿਹਾ ਵਾਂ ਨਵਾਬ ਅਦੀਨਾ ਬੇਗ ਅਰਾਈਂ ਦੀ ਕਹਾਣੀ। ਉਹ ਬਹਾਦਰ ਜੰਗਜੂ, ਉਹ ਬਹਾਦਰ ਹੁਕਮਰਾਨ ਗੁਜ਼ਰਿਆ। 1710 ਵਿੱਚ ਪੈਦਾ ਹੋਇਆ ਤੇ 15 ਸਤੰਬਰ 1758 ਵਿੱਚ ਉਹ ਵਫਾਤ ਪਾ ਗਿਆ ਸੀ। ਇੱਕ ਛੋਟੇ ਜਿਹੇ ਘਰ ਤੋਂ ਪੈਦਾ ਹੋਣ ਵਾਲਾ ਇਨਸਾਨ, ਮੁਗਲ ਪੰਜਾਬ ਦਾ ਆਖਰੀ ਗਵਰਨਰ ਉਹੀ ਸੀ। 1758 ਚ ਮੁਗਲ ਪੰਜਾਬ ਦਾ ਚੰਦ ਮਹੀਨਿਆਂ ਵਾਸਤੇ ਗਵਰਨਰ ਮੁਕੱਰਰ ਹੋਇਆ ਸੀ। ਅਦੀਨਾ ਬੇਗ ਦਾ ਨਹੀਂ ਮੁਕਾਬਲਾ, ਨਹੀਂ ਰੀਸਾਂ। ਉਹਦੀ ਬਹਾਦਰੀ, ਉਹਦੀ ਜੁਰਅਤ ਦੀਆਂ ਗੱਲਾਂ ਹੀ ਵੱਖਰੀਆਂ ਸਨ, ਜਿਹਦੀ ਵਜ੍ਹਾ ਤੋਂ ਉਹਨੂੰ, ਇੱਕ ਆਮ ਇਨਸਾਨ ਨੂੰ ਪਹਿਲਾਂ ਇੱਕ ਛੋਟੇ ਜਿਹੇ ਇਲਾਕੇ ਦੀ ਹਕੂਮਤ ਦਿੱਤੀ ਗਈ। ਉਸ ਛੋਟੇ ਜਿਹੇ ਇਲਾਕੇ ਚਾਰ ਪੰਜ ਪਿੰਡ ਜਿਹੜੇ ਸਨ, ਉਹਦਾ ਉਹਨੂੰ ਸਰਬਰਾਹੀ ਦਿੱਤੀ ਗਈ। ਉਸ ਤੋਂ ਬਾਅਦ ਚ ਫਿਰ ਜਦੋਂ ਵੇਖਿਆ ਗਿਆ ਵੀ ਇਹਦੀ ਕਾਬਲੀਅਤ ਨੂੰ ਜਾਂਚਿਆ ਗਿਆ, ਮੁਗਲ ਹੁਕਮਰਾਨਾਂ ਨੇ ਜਾਂਚਿਆ ਤੇ ਉਹਨਾਂ ਨੇ ਇਹਨੂੰ ਇੱਕ ਸੁਲਤਾਨਪੁਰ ਇਲਾਕੇ ਦਾ ਉਹਨੂੰ ਹਾਕਮ ਬਣਾ ਦਿੱਤਾ ਗਿਆ। ਲਾਲਾ ਸ੍ਰੀ ਨਵਾਜ਼ ਦੇ ਸੁਲਤਾਨਪੁਰ ਦਾ ਉਹਨੂੰ ਫੌਜਦਾਰ ਮੁਕੱਰਰ ਕਰ ਦਿੱਤਾ ਗਿਆ। 1752 ਵਿੱਚ ਗੁਰਦਾਸਪੁਰ ਸਫ਼ਰ ਦੇ ਦੌਰਾਨ ਦੀਨਾ ਨਗਰ ਦੀ ਬੁਨਿਆਦ ਰੱਖੀ ਉਹਨੇ। ਨਾਦਰ ਸ਼ਾਹ ਨੇ ਜਦੋਂ ਹਮਲਾ ਕੀਤਾ ਸੀ 1739 ਦੇ ਵਿੱਚ, ਉਸ ਟਾਈਮ ਅਦੀਨਾ ਬੇਗ ਸੁਲਤਾਨਪੁਰ ਦਾ ਹਾਕਮ ਸੀ ਤੇ ਨਾਦਰ ਸ਼ਾਹ ਦੇ ਹਮਲੇ ਦੀ ਵਜ੍ਹਾ ਤੋਂ ਫਿਰ ਉਹਨੂੰ ਦੁਆਬਾ ਤੇ ਜਲੰਧਰ ਦਾ ਉਹਨੂੰ ਨਾਜ਼ਮ ਮੁਕੱਰਰ ਕਰ ਦਿੱਤਾ ਗਿਆ। ਅਦੀਨਾ ਬੇਗ ਨੂੰ ਸਿੱਖਾਂ ਨੂੰ ਰੋਕਣ ਵਾਸਤੇ, ਕਿਉਂਕਿ ਜਦੋਂ ਹਮਲਾ ਹੋਇਆ ਨਾ, ਉਸ ਟਾਈਮ ਫਿਰ ਸਿੱਖਾਂ ਨੇ ਸਿਰ ਚੁੱਕਿਆ ਤੇ ਉਹਨਾਂ ਨੇ ਬਗਾਵਤ ਕਰਨੀ ਸ਼ੁਰੂ ਕੀਤੀ ਤੇ ਬਗਾਵਤ ਨੂੰ ਰੋਕਣ ਵਾਸਤੇ ਨਾ ਅਦੀਨਾ ਬੇਗ ਨੂੰ ਮੁਕੱਰਰ ਕੀਤਾ ਗਿਆ ਵੀ ਇਹ ਉਹਨਾਂ ਨੂੰ ਰੋਕੇਗਾ, ਲੇਕਿਨ ਉਹਨੇ ਉਹਨਾਂ ਦੀ ਹੌਸਲਾ ਅਫਜ਼ਾਈ ਕਰਨੀ ਸ਼ੁਰੂ ਕਰ ਦਿੱਤੀ। ਫੇਰ ਜਦੋਂ ਨਵਾਬ ਜ਼ਕਰੀਆ ਖਾਨ ਬਹਾਦਰ ਦੀ ਉਹਦਾ ਤੇ ਥੋੜ੍ਹਾ ਜਿਹਾ ਜ਼ੋਰ ਪਾਇਆ, ਦਬਾਓ ਆਇਆ ਨਾ, ਤੇ ਫਿਰ ਉਹਨਾਂ ਨੇ ਉਹਨਾਂ ਨੂੰ ਆਪਣੇ ਇਲਾਕੇ ਚੋਂ ਕੱਢ ਦਿੱਤਾ ਸਿੱਖਾਂ ਨੂੰ। ਤੇ ਇਸ ਦੌਰ ਦੇ ਵਿੱਚ ਫਿਰ ਜਦੋਂ ਇਹਨੇ ਅਦੀਨਾ ਬੇਗ ਨੇ ਸਰਕਾਰੀ ਰੁਪਈਆ ਨਾ ਅਦਾ ਕੀਤਾ ਨਵਾਬ ਸਾਹਿਬ ਨੂੰ, ਤੇ ਨਵਾਬ ਸਾਹਿਬ ਦੀ ਤਰਫੋਂ ਕਾਫੀ ਉਹਨਾਂ ਤੇ ਮੁਸ਼ਕਲਾਤ ਆਈਆਂ।
ਰੁਪਈਆ ਨਾ دین دی وجہ توں 1 ਸਾਲ ਦੀ اوہنوں ਸਜ਼ਾ دتی ਗਈ। ਲਾਹੌਰ ਜ਼ਿੰਦਾਨ ਦੇ ਵਿੱਚ اوہ رہیا قید۔ اس توں بعد ਪੂਰੇ 1 ਸਾਲ ਬਾਅਦ اوہنوں رہائی ملی ਤੇ اوہنوں ਸ਼ਾਹ ਨਵਾਜ਼ ਖਾਨ ਦਾ ਮਾਤਹਿਤ ਨਾਇਬ ਨਾਜ਼ਮ ਮੁਕੱਰਰ ਕਰ ਦਿੱਤਾ ਗਿਆ। ਇਸ ਤਰ੍ਹਾਂ اوہ ਆਇੰਦਾ ਹਰ ਸਾਲ ਸਰਕਾਰੀ ਰੁਪਈਆ ਦੇਣ ਤੋਂ ਮੁਹਤਾਤ ਹੋ ਗਿਆ। 1 ਜੁਲਾਈ 1745 ਵਿੱਚ ਨਵਾਬ ਜ਼ਕਰੀਆ ਖਾਨ ਬਹਾਦਰ ਲਾਹੌਰ ਦੇ ਵਿੱਚ ਇੰਤਕਾਲ ਕਰ ਗਿਆ। ਉਹਦੇ ਇੰਤਕਾਲ ਤੋਂ ਬਾਅਦ ਉਹਦੇ ਦੋਵੇਂ ਬੇਟੇ ਯਾਹਯਾ ਖਾਨ ਤੇ ਸ਼ਾਹ ਨਵਾਜ਼ ਵਿੱਚ ਗਵਰਨਰੀ ਦੇ ਸਿਲਸਿਲੇ ਦੇ ਵਿੱਚ ਨਾ ਰੱਸਾ ਕਸ਼ੀ ਚੱਲਣੀ ਸ਼ੁਰੂ ਹੋ ਗਈ। ਅਦੀਨਾ ਬੇਗ ਨੇ ਦੋਨਾਂ ਨਾਲ ਤਾਅਲੁਕਾਤ ਉਸਤਵਾਰ ਰੱਖੇ। ਸ਼ਾਹ ਨਵਾਜ਼ ਨੇ ਮਰਕਜ਼ੀ ਹਕੂਮਤ ਦੇ ਖਿਲਾਫ ਜਾ ਕੇ ਨਾ ਆਪਣੀ ਦੀਵਾਨ ਬਣਾ ਲਿਆ। ਅਦੀਨਾ ਬੇਗ ਨੂੰ ਉਹਨੇ ਜਲੰਧਰ ਤੇ ਦੁਆਬਾ, ਜਿਹੜਾ ਪੰਜਾਬ ਦੁਆਬਾ ਦਾ ਹੁਕਮਰਾਨ ਮੁਕੱਰਰ ਕਰ ਦਿੱਤਾ ਗਿਆ। ਇਸੇ ਸਿਲਸਿਲੇ ਦੇ ਵਿੱਚ ਨਾਦਰ ਸ਼ਾਹ ਜਿਹੜਾ ਸੀ ਨਾ, ਇਸੇ ਸਿਲਸਿਲੇ ਦੇ ਦੌਰਾਨ ਉਹ 19 ਜੂਨ 1747 ਨੂੰ ਅਸਫਹਾਨ ਦੇ ਵਿੱਚ ਇੰਤਕਾਲ ਕਰ ਗਿਆ, ਫੌਤ ਹੋ ਗਿਆ। ਇਹ ਉਹ ਮੁਸਲਮਾਨ ਪੁੱਤਰ ਸੀ, ਇੰਤਹਾਈ ਤਾਕਤਵਰ ਤੇ ਆਜ਼ਾਦ ਹੁਕਮਰਾਨ। ਇਹਦੀ ਲੀਡਰਸ਼ਿਪ, ਇਹਦੇ ਰੋਲ ਜਿਹੜੇ ਬਰਸਗੀਰ ਹਿੰਦੁਸਤਾਨ, ਅਫਗਾਨਿਸਤਾਨ, ਹਰ ਸਲਤਨਤ ਤੇ ਇਹਦੀ ਅਜ਼ਮਤ ਜਿਹੜੀ ਹਰ ਜਗ੍ਹਾ ਤੇ ਪਹੁੰਚੀ ਸੀ। ਆਪਣੇ ਕਰੀਅਰ ਦਾ ਇਹਨੇ ਆਗਾਜ਼ ਜਿਹੜਾ ਸੀ ਜਿਹੜਾ ਮੁਗਲ ਆਰਮੀ ਦੇ ਨਾਲ ਕੀਤਾ ਸੀ ਤੇ ਬਹਾਦਰੀ ਕਾਬਲੀਅਤ ਦੀ ਵਜ੍ਹਾ ਤੋਂ ਉਹ ਜਲੰਧਰ ਦੁਆਬਾ ਦਾ ਉਹ ਫੌਜਦਾਰ ਵੀ ਮੁਕੱਰਰ ਹੋ ਗਿਆ ਸੀ। ਇਸ ਤਰ੍ਹਾਂ ਉਹਨੇ ਸੂਬਾ ਪੰਜਾਬ, ਸਰਹੱਦ, ਰੋਹਿਲ ਖੰਡ, ਮੁਲਤਾਨ, ਦਰਾਜ ਤੋਂ ਈਰਾਨ, ਸਿਆਸਤਾਨ, ਕੰਧਾਰ, ਕਾਬਲ, ਕਾਬਲ ਜਿਹੜਾ ਅਫਗਾਨਿਸਤਾਨ, ਹਿਮਾਲਿਆ, ਕਸ਼ਮੀਰ ਤੇ ਕਿੰਗਰਾ, ਰਾਜਸਥਾਨ ਸਮੇਤ ਬਹੁਤ ਸਾਰੇ ਇਲਾਕਿਆਂ ਤੇ ਉਹਦਾ ਰਾਜ ਰਿਹਾ ਸੀ। ਉਹਨੇ ਮੁਗਲੀਆ ਦੌਰ ਸਲਤਨਤ ਦੇ ਖਿਲਾਫ ਹੁੰਦਾ ਸੀ ਤੇ ਮਰਹੱਟਿਆਂ ਦਾ ਉਹ ਸਾਥ ਦਿੰਦਾ ਸੀ, ਮਰਹੱਟਿਆਂ ਦੇ ਨਾਲ ਰਹਿੰਦਾ ਸੀ। ਇਸ ਤਰ੍ਹਾਂ ਉਹਦਾ ਨਾ ਹੈ ਸੀ ਜੋ ਫੌਜਦਾਰ ਸੀ, ਇੱਕ ਉਹ ਜਰਨੈਲ ਸੀ, ਲੇਕਿਨ ਉਹਨੇ ਸਿਆਸਤ ਦੇ ਵਿੱਚ ਪੂਰਾ ਪੈਰ ਰੱਖਿਆ ਸੀ। ਜੇ ਉਹ ਫੌਤ ਨਾ ਹੋ ਜਾਂਦਾ ਤੇ ਉਹ ਹੁਕਮਰਾਨੀ ਦੇ ਵਿੱਚ ਵੀ ਆ ਜਾਂਦਾ। ਹੁਕਮਰਾਨੀ ਉਹ ਨਹੀਂ ਸਨ ਕਰ ਸਕੇ, ਬਾਦਸ਼ਾਹਤ ਉਹ ਨਹੀਂ ਹਾਸਲ ਕਰ ਸਕੇ, ਲੇਕਿਨ ਇਹ ਵੇ ਕਿ ਹਾਕਮ ਉਹ ਬਣੇ ਸਨ। ਇਹ ਸੀ ਜੇ ਆਪਣੇ ਇੱਕ ਪੰਜਾਬੀ ਹੀਰੋ ਦੀ ਕਹਾਣੀ, ਜਿਹੜੀ ਤੁਹਾਨੂੰ ਹਮੇਸ਼ਾ ਮੈਂ ਸੁਣਾਨਾ ਹੁੰਦਾ ਵਾਂ, ਉਰਦੂ ਚ ਕਰ ਲਓ ਕਹਾਣੀ। ਤੇ ਇਹ ਵੇਖੋ ਜੀ, ਸੱਥ ਲੱਗੀ ਏ ਤੇ ਚਾਰ ਪੰਜ ਬੰਦੇ ਬੈਠੇ ਨੇ ਖੱਬੇ ਪਾਸੇ ਤੇ ਕੋਈ ਦੋ ਚਾਰ ਬੈਠੇ ਨੇ ਇੱਧਰ ਵੀ। ਉਹ ਹੋਟਲ ਸ਼ੋਟਲ ਵੀ ਪਿੰਡ ਦੇ ਵਿੱਚ ਮੌਜੂਦ ਸੀ ਜੇ। ਇਹ ਕਹਾਣੀਆਂ ਸੁਣਾਉਣ ਦਾ ਮਕਸਦ ਜਿਹੜਾ ਜੇ ਨਾ, ਉਹ ਤੁਹਾਨੂੰ ਅੱਗੇ ਦੱਸਿਆ ਹੈ ਵੀ, ਬੜੀ ਵਾਰੀ ਦੱਸਿਆ ਬਲਕਿ, ਕਿ ਕਹਾਣੀ ਸੁਣਾਈ ਇਸ ਵਜ੍ਹਾ ਤੋਂ ਜਾਂਦੀ ਏ ਕਿ ਸਾਨੂੰ ਪਤਾ ਹੋਵੇ ਵੀ ਸਾਡੇ ਪੰਜਾਬੀ ਹੀਰੋ ਕਿਹੜੇ ਕਿਹੜੇ ਗੁਜ਼ਰੇ ਨੇ, ਉਹਨਾਂ ਦੀ ਕੀ ਕੀ ਕਹਾਣੀਆਂ ਨੇ, ਕੀ ਕੀ ਉਹਨਾਂ ਨੇ ਖਿਦਮਾਤ ਅੰਜਾਮ ਦਿੱਤੀਆਂ ਨੇ ਪੰਜਾਬ ਵਾਸਤੇ, ਪੰਜਾਬੀਆਂ ਵਾਸਤੇ। ਇਹ ਪੰਜਾਬੀ ਕਹਾਣੀ ਜਿਹੜੀ ਜੇ, ਇਹ ਪੰਜਾਬੀ ਹੀਰੋ ਦੀ ਕਹਾਣੀ ਜਿਹੜੀ ਜੇ, ਖੁਦ ਸੁਣ ਕੇ ਤੇ ਆਪਣੇ ਬੱਚਿਆਂ ਨੂੰ ਵੀ ਸੁਣਾਇਆ ਜੇ, ਤਾਕਿ ਉਹਨਾਂ ਦਾ ਵੀ ਸੀਨਾ ਜਿਹੜਾ ਉਹ ਫਖਰ ਨਾਲ ਚੌੜਾ ਹੋਵੇ ਕਿ ਉਹਨਾਂ ਦਾ ਵੀ ਇੱਕ ਪੰਜਾਬੀ ਹੀਰੋ ਐਵੇਂ ਐਵੇਂ ਗੁਜ਼ਰਿਆ ਏ। ਅਦੀਨਾ ਬੇਗ ਅਰਾਈਂ ਇੱਕ ਅਰਾਈਂ ਕਬੀਲੇ ਨਾਲ ਤਾਅਲੁਕ ਰੱਖਦਾ ਸੀ। ਕੁਝ ਲੋਕ ਉਹਨੂੰ ਮੁਗਲ دے نال وی منسوب کردے نیں۔ شواہد موجود نیں۔ مغل دے نال وی، ارائیں دے نال وی کجھ لوک، نواب ہے نہیں سی، نواب اوہدا اک اوہنوں اعزاز دے طور تے دتا گیا سی، جدوں اوہنے کوئی علاقہ فتح کیتا سی یا کوئی کامیابی دی وجہ توں اوہنوں اک تحفے دے طور تے لقب وغیرہ دتا گیا سی۔ کیونکہ ساڈے اوہ پنجابی ہیروآں دیاں کہانیاں، ساڈے پنجاب دی تاریخ جیہڑی ساڈے کول موجود نہیں ہے، کیونکہ گوریاں نے کھوہ لئی سی اوہ۔ اس ٹائم دے وچ گوریاں نے آکھیا سی، جے ہتھیار لیاؤ گے تے 1 روپیہ داں گا، تے جے لیاؤ گے پنجابی قاعدہ تے 2 روپیے داں گا۔ اینی زیادہ ویلیو سی تے اوہنوں اج وی سمجھ آ رہی وی اوہدی ویلیو واقعی ہے سی کہ اوہناں نے پیسے دے لالچ نال ساڈے پنجابیاں کولوں اوہناں دا پنجاب کھوہ لیا، اوہناں دی اوہ وراثت، اوہناں دی تاریخ کھوہ لئی اوہناں دے کولوں۔ اج اسیں آہستہ آہستہ لبھ کے، میری کوشش ہے کہ میں اوہنوں اکو جگہ تے اکٹھا کر دیواں۔ جے کوئی جاننا چاہوے پنجابی ہیروآں دے بارے چ تے ویڈیوز ویکھے تے اوہنوں وی پتہ چل جاوے وی ساڈا ایہہ وی ہیرو سی تے اوہ وی ہیرو سی تے اوہ وی ہیرو سی۔ نالے تے پنڈ ویکھے گا تے نالے اپنے پنجابی ہیرو دی کہانی سنے گا۔ ہن میں تہانوں سنانا واں اس پنڈ دیاں چند اک گلاں اس پنڈ دے چند وڈیریاں دی زبانی۔
السلام علیکم۔
وعلیکم السلام۔
میاں جی، ایہہ کیہڑا پنڈ جے؟
106 DB۔
تے کدوں دا آباد جے تقریباً؟
ایہہ 47 توں بعد ہی ہو گیا سی آباد۔
اچھا۔
ہاں۔
تے تسیں کیہڑے علاقے دے آئے جے پچھوں؟
اسیں آئے آں ضلع شیخوپور توں۔
شیخوپورے دے آئے ہو۔ تے کیہڑی کیہڑیاں ذاتاں آباد جے؟
ایتھے بھائی ارائیں وی آ، جٹ وی آ۔
تقریباً زیادہ ارائیں نیں یا زیادہ جٹ نیں؟
زیادہ ارائیں آ۔
اچھا، زیادہ ارائیں نیں۔ ہاں۔ صحیح ہے۔ ٹھیک ہو گیا، بہت مہربانی، بہت بہت شکریہ۔ تے ایتھے کیہڑی کیہڑی فصل کاشت کیتی جاندی ہے؟
ایتھے بھائی تقریباً جھونا وی لوک بیجدے آ، کماد بہت ہوندا وا۔
اچھا، جھونا، کماد نہر دے نال اس کر کے۔
ہاں جی، تے اوہ مکی کوئی کوئی بیجدا وا۔
اچھا۔
کپاہ وی ہوندی آ۔
صحیح، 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 ٹھیک ہو گیا۔ تے فی بندے نوں کنا کو رقبہ ہوندا جے؟ بندے مالدار نیں تے تگڑے نیں، خوشحال نیں؟
بندے صحیح آ، زمین تے ٹائٹ آ نا۔ ہاں۔ فصل بہت ہوندی ایتھے۔
زمین کنی کنی کو ہوندی ہے فی بندے نوں اک نوں تقریباً؟
تقریباً ایتھے رہ گیا ہن کوئی آ ادھے مربعے والا۔
اچھا۔
بس 2-4 کلے ہر کسے کول۔
اچھا، اوہ 2-4 کلے وچ وی اچھا گزارا ہو جاندا کیونکہ فصل اچھی ہوندی ہے ایتھے۔
فصل بہت اچھی ہوندی بھائی۔
صحیح، ماشاءاللہ۔ چلو، مہربانی، بہت بہت شکریہ جی۔ السلام علیکم۔
باقی اللہ خیر کرے گا۔